ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਮੈਂ ਲੱਗੀ ਹਾਂ ਜੀ ਬੈਕ ਗਲੇ ਨੂੰ ਰੇਵ ਲੀਰ ਲਾਉਣ। ਰੇਵ ਲੀਰ ਆਪਾਂ ਨੇ ਕਿੱਦਾਂ ਕਟਿੰਗ ਕਰਨੀ ਹੈ ਤੇ ਕਿੱਦਾਂ ਲਾਉਣੀ ਹੈ, ਇਹ ਤੁਸੀਂ ਫੁੱਲ ਵੀਡੀਓ ਜ਼ਰੂਰ ਦੇਖ ਲਿਓ, ਠੀਕ ਹੈ। ਜਿਵੇਂ ਹੁਣ ਆਪਣੇ ਕੋਲੇ ਵਾਧੂ ਕੱਪੜਾ ਸੀਗਾ, ਠੀਕ ਹੈ, ਆਪਾਂ ਨੇ ਵਾਧੂ ਕੱਪੜੇ 'ਚ ਉਰੇ ਤੋਂ ਆਪਾਂ ਨੇ ਗਲਾ ਫਰੰਟ ਕੱਢ ਲਿਆ ਹਨਾ, ਉਰੇ ਚਿਪਕਾ ਕੇ ਕਟਿੰਗ ਕਰਕੇ ਤੇ ਮੈਂ ਗਲਾ ਰੈਡੀ ਕਰ ਲਿਆ, ਠੀਕ ਹੈ, ਫਰੰਟ ਵਾਲਾ ਐਦਾਂ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਜਦੋਂ ਇਹ ਕੱਪੜੇ ਤੇ ਆਪਾਂ ਨੇ ਗਲਾ ਜਿਹੜੇ ਤੋਂ ਫਰੰਟ ਦਾ ਕੱਢਦੇ ਆ, ਉਹ ਤੋਂ ਹੀ ਆਪਾਂ ਨੇ ਰੇਵ ਲੀਰ ਕਿੱਦਾਂ ਕਟਿੰਗ ਕਰਨੀ ਆ। ਕਈ ਤਾਂ ਕੱਢਦੇ ਹੁੰਦੇ ਇਦਾਂ ਕਰਕੇ ਕੁਛ ਹਨਾ, ਇਦਾਂ ਗੁਲਾਈ 'ਚ ਕੱਢਦੇ ਹੁੰਦੇ, ਪਰ ਮੈਨੂੰ ਇਦਾਂ ਮੈਂ ਬਹੁਤ ਔਖੀ ਲੱਗਦੀ ਹੈ ਮੈਨੂੰ, ਤੇ ਲਾਉਣੀ ਵੀ ਬਹੁਤ ਔਖੀ ਲੱਗਦੀ ਹੈ। ਤੇ ਜੇ ਤੁਸੀਂ ਇਹ ਤਰੀਕੇ ਨਾਲ ਰੇਵ ਲੀਰ ਲਾਉਂਗੇ, ਕਟਿੰਗ ਕਰੋਗੇ, ਤਾਂ ਤੁਹਾਨੂੰ ਵੀ ਬਹੁਤ ਸੌਖਾ ਤਰੀਕਾ ਲੱਗੂਗਾ, ਠੀਕ ਹੈ। ਤੇ ਆਹ ਦੇਖੋ ਜੀ, ਹੁਣ ਆਪਾਂ ਨੇ ਇਦਾਂ ਗਲਾ ਕਟਿੰਗ ਕਰ ਲਿਆ ਤੇ ਉਰੇ ਤੋਂ ਤੁਸੀਂ ਲੈ ਕੇ ਜਾਣਾ ਇਹਨੂੰ ਟੇਢਾ ਇਦਾਂ, ਠੀਕ ਆ। ਹਮੇਸ਼ਾ ਤੁਸੀਂ ਰੇਵ ਲੀਰ ਲਾਉਣੀ ਆ ਤਾਂ ਮਤਲਬ ਤਿਰਛੀ ਲਾਉਣੀ ਹੈ ਇਦਾਂ, ਠੀਕ ਹੈ। ਇਹ ਰੇਵ ਵਾਂਗੂ ਕੱਢਣੀ ਹੈ। ਜੇ ਤੁਸੀਂ ਸਿੱਧੀ ਕੱਢੋਗੇ ਤਾਂ ਉਹ ਰੇਵ ਨਹੀਂ ਲੱਗਣੀ ਹੈਗੀ, ਕਿਉਂਕਿ ਗਲੇ 'ਚ ਪਿੱਛੇ ਵਲ ਵੀ ਪੈਣਗੇ ਹਨਾ। ਤੇ ਜਦੋਂ ਰੇਵ ਲੀਰ ਕਟਿੰਗ ਕਰਨੀ ਹੈ ਤਾਂ ਤੁਸੀਂ ਉਰੇ ਤੋਂ ਇਦਾਂ ਕਟਿੰਗ ਕਰਨੀ ਆ, ਠੀਕ ਹੈ ਜੀ। ਇਦਾਂ ਕਟਿੰਗ ਕਰ ਲਈ, ਆ ਦੇਖੋ ਇਹ ਬਿਲਕੁਲ ਰੇਵ ਆ ਗਈ, ਠੀਕ ਹੈ। ਇਦਾਂ ਦੀ ਰੇਵ ਲੀਰ ਕਟਿੰਗ ਕਰਨੀ ਹੈ ਤੁਸੀਂ। ਤੇ ਅੱਗੇ ਤੁਸੀਂ ਇੰਨਾ ਕੁ ਗੈਪ ਛੱਡਣਾ, ਇੰਨਾ ਨਹੀਂ ਛੱਡਣਾ ਹੈਗਾ, ਇੰਨਾ ਛੱਡਣਾ। ਕਈ ਤਾਂ ਦੋ ਦੋ ਇੰਚ ਦਾ ਵੀ ਗੈਪ ਛੱਡਦੇ ਆ ਹਨਾ, ਦੋ ਦੋ ਇੰਚ ਚੌੜੀ ਪੱਟੀ ਨਹੀਂ ਲਾਉਣੀ ਹੈਗੀ, ਤੁਸੀਂ ਇੰਨੀ ਕੁ ਲਾਉਣੀ ਬਸ, ਇੱਕ ਡੇਢ ਇੰਚ ਦੀ ਬਸ, ਠੀਕ ਹੈ। ਆ ਲਓ ਜੀ, ਠੀਕ ਹੈ। ਤੇ ਆਪਣੀ ਇਹ ਰੇਵ ਲੀਰ ਕਟਿੰਗ ਹੋ ਗਈ। ਤੇ ਹੁਣ ਲਾਉਣ ਦਾ ਤਰੀਕਾ ਵੀ ਤੁਸੀਂ ਦੇਖ ਲਓ ਵੀ ਆਪਾਂ ਨੇ ਕਿੱਦਾਂ ਲਾਉਣੀ ਹੈ ਇਹ। ਤੇ ਤੁਸੀਂ ਇਹ ਇੱਦਾਂ ਰੱਖਣੀ ਆ, ਠੀਕ ਹੈ, ਇੱਦਾਂ ਰੱਖ ਕੇ ਉਰੇ ਤੋਂ ਸਿਲਾਈ ਸਟਾਰਟ ਕਰ ਦੇਣੀ ਆ, ਠੀਕ ਹੈ। ਨਾ ਤਾਂ ਤੁਸੀਂ ਕੱਪੜਾ ਖਿੱਚਣਾ, ਨਾ ਤੁਸੀਂ ਰੇਵ ਲੀਰ ਖਿੱਚਣੀ, ਇੱਦਾਂ ਖਿੱਚਣੀ ਨਹੀਂ ਹੈਗੀ ਇਹਨੂੰ, ਬਿਲਕੁਲ ਇੱਦਾਂ ਹੀ ਛੱਡ ਕੇ। ਆਹ ਦੇਖੋ, ਮੈਂ ਬਿਲਕੁਲ ਨਹੀਂ ਖਿੱਚ ਰਹੀ ਇਹਨੂੰ ਕੱਪੜੇ ਨੂੰ, ਠੀਕ ਹੈ। ਨਾ ਕੱਪੜਾ ਖਿੱਚਿਆ ਤੇ ਨਾ ਰੇਵ ਲੀਰ ਖਿੱਚੀ ਆਪਾਂ ਨੇ, ਇੱਦਾਂ ਹੀ ਬਸ ਉਰੇ ਤੋਂ ਸੈਟਿੰਗ ਕਰਕੇ ਇੱਦਾਂ ਹੀ ਘੁਮਾਉਂਦਿਆਂ ਨੇ ਜਾਣਾ। ਆਹ ਦੇਖੋ ਜੀ, ਇੱਦਾਂ ਲੱਗ ਜਾਣੀ ਆ। ਤੇ ਲਾਉਣ ਤੋਂ ਬਾਅਦ ਫਿਰ ਜਿਹੜੀ ਤੁਸੀਂ ਸਿਲਾਈ ਵਿੱਚ ਨੂੰ ਫੋਲਡ ਕਰਨ ਲੱਗੇ ਲਾਉਣੀ ਆ, ਉਹ ਕਿੱਦਾਂ ਲਾਉਣੀ ਆ, ਇੱਦਾਂ ਰੱਖ ਲੈਣਾ ਇਹਨੂੰ, ਠੀਕ ਆ। ਤੇ ਇਹਨੂੰ ਇੱਦਾਂ ਫੋਲਡ ਕਰ ਲੈਣਾ ਇੰਨਾ ਇੰਨਾ ਕੁ। ਖਿੱਚਣਾ ਨਹੀਂ ਤੁਸੀਂ, ਕੱਪੜਾ ਨਹੀਂ ਖਿੱਚਣਾ, ਕੋਈ ਰੇਵ ਲੀਰ ਨਹੀਂ ਖਿੱਚਣੀ, ਤੁਸੀਂ ਇੱਦਾਂ ਹੀ ਰੱਖ ਕੇ ਸਿਰਫ ਇਹ ਇੱਦਾਂ।
ਤੇ ਆ ਵਾਧੂ ਦਾ ਫਿਰ ਤੁਸੀਂ ਕਟਿੰਗ ਕਰ ਦੇਣਾ। ਜੇ ਤੁਹਾਡੀ ਮੰਨ ਲਓ ਰੇਵ ਲੀਰ ਚੌੜੀ ਲੱਗ ਗਈ, ਜਿਵੇਂ ਹੁਣ ਦੇਖੋ ਆਹ ਕੱਪੜਾ ਆਪਣੇ ਕੋਲ ਵਾਧੂ ਆ ਹਨਾ, ਤਾਂ ਤੁਸੀਂ ਇੱਦਾਂ ਇੱਦਾਂ ਕਟਿੰਗ ਕਰ ਦੇਣਾ। ਮਤਲਬ ਨੀਚੇ ਕੱਪੜਾ ਦੇਖ ਲੈਣਾ ਕਿਤੇ ਸ਼ਰਟ ਨਹੀਂ ਕੱਟ, ਸ਼ਰਟ ਨੂੰ ਟੱਕ ਨਾ ਲੱਗ ਜਾਵੇ, ਠੀਕ ਹੈ। ਇਹ ਚੀਜ਼ ਦਾ ਧਿਆਨ ਰੱਖਣਾ, ਨੀਚੇ ਧਿਆਨ ਰੱਖ ਕੇ ਫਿਰ ਤੁਸੀਂ ਇਹ ਕਟਿੰਗ ਕਰਨੀ ਨਾਲ ਨਾਲ, ਠੀਕ ਹੈ। ਬਸ ਜਿਹੜਾ ਵਾਧੂ ਹੋਇਆ ਤੁਸੀਂ ਇੱਦਾਂ ਕਟਿੰਗ ਕਰ ਦੇਣਾ, ਠੀਕ ਆ। ਤੇ ਆਹ ਤੁਸੀਂ ਦੇਖ ਲਓ ਹੁਣ ਕੋਈ ਵੀ ਵਲ ਨਹੀਂ ਪਿਆ ਹੈਗਾ, ਪੂਰੀ ਫਿਨਿਸ਼ਿੰਗ ਨਾਲ ਇਹ ਲੱਗ ਗਈ ਆਪਣੀ ਰੇਵ ਲੀਰ, ਠੀਕ ਆ। ਜਦੋਂ ਵੀ ਤੁਸੀਂ ਰੇਵ ਲੀਰ ਲਾਉਣੀ ਤਾਂ ਤੁਸੀਂ ਇੱਦਾਂ ਲਾਉਣੀ ਹੈ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਕਮੈਂਟ ਆਏ ਸੀਗੇ ਤੇ ਮੇਰੀਆਂ ਭੈਣਾਂ ਦੀਆਂ ਕਾਲਾਂ ਆਈਆਂ ਸੀਗੀਆਂ, ਦੀਦੀ ਰੇਵ ਲੀਰ ਲਾਉਣੀ ਵੀ ਦੱਸਿਓ, ਬੈਕ ਗਲੇ ਨੂੰ ਤੁਸੀਂ ਰੇਵ ਲੀਰ ਕਿੱਦਾਂ ਲਾਉਂਦੇ ਆ। ਤੇ ਮੈਂ ਇੱਦਾਂ ਲਾਉਂਦੀ ਆ ਜੀ ਰੇਵ ਲੀਰ। ਜੇ ਤੁਸੀਂ ਇੱਦਾਂ ਲਾਉਂਗੇ ਤਾਂ ਬਿਲਕੁਲ ਬੈਕ ਵਾਲਾ ਗਲਾ ਤੁਹਾਡਾ ਬਿਲਕੁਲ ਸੈੱਟ ਆਊਗਾ, ਕਦੇ ਵਲ ਨਹੀਂ ਪੈਣਗੇ ਬੈਕ ਵਾਲੇ ਗਲੇ ਤੇ, ਠੀਕ ਹੈ ਜੀ। ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।